ਕਿ ਲਾਲ ਜੀਤ ਭੁੱਲਰ ਜੀ, ਸਿਆਸਤ ਕਰਨਾ ਸਭ ਦਾ ਹੱਕ ਹੈ, ਜੀ ਸਦਕੇ ਸਿਆਸਤ ਕਰ, ਪਰ ਕਿਸੇ ਸਮਾਜ ਪ੍ਰਤੀ, ਕਿਸੇ ਕੌਮ ਪ੍ਰਤੀ ਇਹ ਜਿਹੜੀ ਬੋਲੀ ਸ਼ੋਭਾ ਨਹੀਂ ਦਿੰਦੀ। ਇਹ ਉਹ ਸਮਾਜ ਹੈ ਜਿਹੜਾ ਰਾਮਗੜ੍ਹੀਆ ਸਮਾਜ ਹੈ, ਜਿਹਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਸਿੱਖ ਇਤਿਹਾਸ ਦੇ ਵਿੱਚ ਵੀ। ਇਸ ਕਰਕੇ ਜਿਹੜਾ ਕੋਈ ਤਰਖਾਨ ਹੈ, ਜੇ ਉਹਨੂੰ ਕਹਿ ਰਹੇ ਕੋਈ ਗੋਲੀ ਘੜ, ਮੈਂ ਤਾਂ ਕਹੂੰਗਾ ਕਿ ਜੇ ਗੋਲੀ ਘੜਨ ਜਾਣਦਾ, ਅਸੀਂ ਗੋਲੀਆਂ ਠੋਕਣ ਵੀ ਜਾਣਦੇ ਹਾਂ। ਇਸ ਕਰਕੇ ਅੱਗੇ ਵਾਸਤੇ ਜ਼ਬਾਨ ਹੈ ਜਿਹੜੀ ਆਪਦੀ ਸੰਭਾਲ ਕੇ ਬੋਲੀਂ, ਤੇ ਤੈਨੂੰ ਇਹਦਾ ਜਿਹੜਾ ਖਮਿਆਜਾ ਜ਼ਰੂਰ ਭੁਗਤਣਾ ਪਊਗਾ। 13 ਲੋਕ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਲੜ ਰਹੇ ਨੇ, ਉਹਨਾਂ ਦਾ ਡਟ ਕੇ ਵਿਰੋਧ ਕਰੋ, ਤਾਂ ਜੋ ਇਹਨਾਂ ਦੀ ਅਕਲ ਹੈ ਜਿਹੜੀ ਟਿਕਾਣੇ ਆ ਸਕੇ। ਇਹਨਾਂ ਦੇ ਉੱਤੇ ਸੱਤਾ ਦਾ ਜਿਹੜਾ ਭੂਤ ਚੜ੍ਹਿਆ ਹੋਇਆ ਹੈ, ਉਹ ਇੱਕ ਵੋਟ ਜਿਹੜੀ ਤੁਹਾਡੀ 1 ਜੂਨ ਨੂੰ ਪੈਣੀ ਆ, ਉਹ ਇੱਕ ਪਰਚੀ ਦੇ ਨਾਲ ਇਹਨਾਂ ਦਾ ਜਿਹੜਾ ਸੱਤਾ ਦਾ ਭੂਤ ਹੈ ਉਹ ਲਾਹਿਆ ਜਾ ਸਕਦਾ।
ਧੀਮਾਨ ਸਾਹਿਬ, ਇੱਕ ਮੰਤਰੀ ਲਾਲਜੀਤ ਭੁੱਲਰ ਹੋਰਾਂ ਦਾ ਬਿਆਨ ਹੈ ਜੀ, ਕੀ ਬਿਆਨ ਹੈਗਾ ਜੀ ਔਰ ਕੀ ਉਹਦੇ ਉੱਪਰ ਪ੍ਰਤੀਕਰਮ ਦੇਣੇ ਚਾਹੁੰਦੇ ਤੁਸੀਂ?
ਦੇਖੋ, ਉਹਨਾਂ ਨੇ ਕੋਈ, ਮੈਂ ਵੀ ਸੁਣਿਆ ਬਿਆਨ, ਉਹਨਾਂ ਨੇ ਕੋਈ ਰਾਮਗੜ੍ਹੀਆ ਸਮਾਜ ਪ੍ਰਤੀ ਜਿਹੜੀ ਭੱਦੀ ਬੋਲੀ ਜਿਹੜੀ ਬੋਲੀ ਹੈ, ਕਿਉਂਕਿ ਚੋਣ ਲੜਨਾ ਹਰ ਇੱਕ ਦਾ ਹੱਕ ਹੈ, ਚੋਣ ਲੜ ਰਿਹਾ ਜੀ ਸਦਕੇ ਲੜੇ, ਪ੍ਰਚਾਰ ਜੀ ਸਦਕੇ ਕਰੇ। ਜਿੱਥੋਂ ਉਹਨਾਂ ਦਾ ਲੋਕਲ ਕਿਸੇ ਐਮਐਲਏ ਨਾਲ ਕੋਈ ਤਕਰਾਰ ਹੈ, ਜੀ ਸਦਕੇ ਉਹਨੂੰ ਕੋਈ ਕਹਿਣਾ ਕਹੇ। ਵੈਸੇ ਤਾਂ ਸਾਨੂੰ ਆਪਦੇ ਜਿਹੜੇ ਦੇਖੋ 2 ਸਾਲ ਦੀ ਕਾਰਗੁਜ਼ਾਰੀ ਹੈ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ। ਕਿਸੇ ਨੂੰ ਵੀ ਨਾਂ ਲੈ ਕੇ ਭੰਡਣਾ ਜਾਂ ਕਿਸੇ ਨੂੰ ਵੀ ਨੀਵਾਂ ਝੁਕਾਉਣ ਦੀ ਕੋਸ਼ਿਸ਼ ਨਾ ਕਰੀਏ। ਉਹਦਾ ਜੋ ਮੈਂ ਬਿਆਨ ਸੁਣਿਆ, ਉਹਨਾਂ ਨੇ ਕੋਈ ਕਿਤੇ ਕਹਿ ਰਿਹਾ ਕਿ ਮੈਂ ਕੋਈ ਗੋਲੀ ਘੜ ਜਾਂ ਲੁਹਾਰ ਨਹੀਂ ਹਾਂ, ਲੁਹਾਰਾਂ ਦਾ ਮੁੰਡਾ ਨਹੀਂ ਜਿਹੜਾ ਮੈਂ ਤੇਥੋਂ ਦਬ ਜੂੰਗਾ, ਮੈਂ ਲਾਹੌਰੀਆ ਜੱਟ ਹਾਂ, ਇਸ ਤਰ੍ਹਾਂ ਦਾ ਕੋਈ ਕਰਕੇ ਉਹ ਕਹਿ ਰਿਹਾ। ਇਸ ਕਰਕੇ ਮੈਂ ਇਕੱਲਾ ਨਹੀਂ, ਸਾਰੇ ਸਮਾਜ ਨੇ ਇਹਦੇ ਉੱਤੇ ਇਤਰਾਜ਼ ਕੀਤਾ ਹੈ ਔਰ ਮੈਂ ਵੀ ਉਹਦੇ ਉੱਤੇ ਆਪਦਾ ਪ੍ਰਤੀਕਰਮ ਮੈਂ ਕੱਲ੍ਹ ਵੀ ਦੇ ਚੁੱਕਿਆ। ਮੈਂ ਵੀ ਇਹ ਕਹਿਣਾ ਚਾਹੁੰਦਾ ਕਿ ਲਾਲ ਜੀਤ ਭੁੱਲਰ ਜੀ, ਸਿਆਸਤ ਕਰਨਾ ਸਭ ਦਾ ਹੱਕ ਹੈ, ਜੀ ਸਦਕੇ ਸਿਆਸਤ ਕਰ, ਪਰ ਕਿਸੇ ਸਮਾਜ ਪ੍ਰਤੀ, ਕਿਸੇ ਕੌਮ ਪ੍ਰਤੀ ਇਹ ਜਿਹੜੀ ਬੋਲੀ ਸ਼ੋਭਾ ਨਹੀਂ ਦਿੰਦੀ। ਇਹ ਉਹ ਸਮਾਜ ਹੈ ਜਿਹੜਾ ਰਾਮਗੜ੍ਹੀਆ ਸਮਾਜ ਹੈ, ਜਿਹਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਸਿੱਖ ਇਤਿਹਾਸ ਦੇ ਵਿੱਚ ਵੀ ਔਰ ਕਾਰੋਬਾਰ ਦੇ ਇਤਿਹਾਸ ਦੇ ਵਿੱਚ ਵੀ। ਅਸੀਂ ਜੱਸਾ ਸਿੰਘ ਰਾਮਗੜ੍ਹੀਆ ਦੇ ਵਾਰਸ ਹਾਂ, ਜਿਹੜੇ ਦੇਖੋ ਸਾਡੇ ਕੌਮ ਦੇ ਜਰਨੈਲ ਹੋਏ ਨੇ, ਜਿਹੜਿਆਂ ਨੇ 12ਵੀਂ ਮਿਸਲ ਦੇ ਦਿੱਲੀ ਦੇ ਤਖਤ ਦੇ ਉੱਤੇ ਝੰਡਾ ਚੜ੍ਹਾਇਆ ਸੀ, ਉਹਦੇ ਵਾਰਸ ਹਾਂ ਅਸੀਂ। ਬ੍ਰਹਮ ਗਿਆਨੀ ਲਾਲੋ ਜੀ, ਜਿਹਦੇ ਘਰੇ ਪਹਿਲੀ ਪਾਤਸ਼ਾਹੀ ਹੈ ਜਿਹੜੀ, ਉਹਨੇ ਸਤਿਕਾਰ ਦਿੱਤਾ ਸਾਡੇ ਲਾਲੋ ਜੀ ਨੂੰ, ਅਸੀਂ ਉਹ ਕੌਮ ਦੇ ਵਾਰਸ ਹਾਂ, ਕਿਰਤੀਆਂ ਦੇ ਵਾਰਸ ਹਾਂ ਅਸੀਂ। ਇਸ ਕਰਕੇ ਇਹ ਜਿਹੜੀ ਸ਼ਬਦਾਵਲੀ ਹੈ ਨਾ ਬੋਲੇ, ਕਿਉਂਕਿ ਜਦੋਂ ਕੋਈ ਵੀ ਬੰਦਾ, ਹਰ ਇੱਕ ਬੰਦਾ ਕਿੱਤਾ, ਅਸੀਂ ਤਰਖਾਣਾ ਕਿੱਤਾ ਕਰਦੇ ਹਾਂ, ਅਸੀਂ ਲੱਕੜ ਦਾ ਹਰ ਇੱਕ ਕੰਮ ਕਰਦੇ ਹਾਂ, ਲੋਹੇ ਦਾ ਹਰ ਕੰਮ ਕਰਦੇ ਹਾਂ। ਅਸੀਂ ਉਸ ਵੇਲੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਸਾਰੇ ਸਮਾਜ ਦੀਆਂ ਜ਼ਰੂਰਤਾਂ ਅਸੀਂ ਪੂਰੀਆਂ ਕੀਤੀਆਂ। ਇਸ ਕਰਕੇ ਜਿਹੜਾ ਕੋਈ ਤਰਖਾਨ ਹੈ, ਜੇ ਉਹਨੂੰ ਕਹਿ ਰਹੇ ਕੋਈ ਗੋਲੀ ਘੜ, ਮੈਂ ਤਾਂ ਕਹੂੰਗਾ ਕਿ ਜੇ ਗੋਲੀ ਘੜਨ ਜਾਣਦਾ, ਅਸੀਂ ਗੋਲੀਆਂ ਠੋਕਣ ਵੀ ਜਾਣਦੇ ਹਾਂ। ਇਸ ਕਰਕੇ ਅੱਗੇ ਵਾਸਤੇ ਜ਼ਬਾਨ ਹੈ ਜਿਹੜੀ ਆਪਦੀ ਸੰਭਾਲ ਕੇ ਬੋਲੀਂ, ਤੇ ਤੈਨੂੰ ਇਹਦਾ ਜਿਹੜਾ ਖਮਿਆਜਾ ਜ਼ਰੂਰ ਭੁਗਤਣਾ ਪਊਗਾ। ਮੈਂ ਤੁਹਾਡੇ ਰਾਹੀਂ ਮੈਂ ਸਾਡੇ ਸਮਾਜ, ਬੀਸੀ ਸਮਾਜ ਦੇ ਸਾਰੇ ਲੋਕਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਿਉਂਕਿ ਇਹ ਜਿਹੜੀ ਇਹਨਾਂ ਨੇ ਸ਼ਬਦਾਵਲੀ ਬੋਲੀ ਹੈ, ਇੱਥੇ ਮਾੜਾ ਕਹਿਣ ਦੀ ਕਿਸੇ ਨੇ ਕੋਈ ਲੋੜ ਨਹੀਂ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਕੋਈ ਵੀ ਬੰਦਾ ਚੋਣ ਜਿੱਤਦਾ ਤਾਂ ਸਾਰੇ ਧਰਮਾਂ ਦੀ, ਸਾਰੇ ਜਿਹੜੀ ਬਰਾਦਰੀ, ਸਾਰਿਆਂ ਦੀ ਵੋਟ ਸਾਨੂੰ ਕੱਲੀ ਕੱਲੀ ਵੋਟ ਇਕੱਠੀ ਕਰਕੇ ਸਾਨੂੰ ਪੈਂਦੀ, ਸਾਡੇ ਖਾਤੇ 'ਚ ਆਉਂਦੇ, ਤਾਂ ਅਸੀਂ ਜਿੱਤਦੇ ਹਾਂ। ਮੈਂ ਸਿਰਫ ਸਾਡੇ ਸਮਾਜ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਵੀ ਕਿਤੇ 13 ਲੋਕ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਲੜ ਰਹੇ ਨੇ, ਉਹਨਾਂ ਦਾ ਡਟ ਕੇ ਵਿਰੋਧ ਕਰੋ, ਤਾਂ ਜੋ ਇਹਨਾਂ ਦੀ ਅਕਲ ਹੈ ਜਿਹੜੀ ਟਿਕਾਣੇ ਆ ਸਕੇ। ਇਹਨਾਂ ਦੇ ਉੱਤੇ ਸੱਤਾ ਦਾ ਜਿਹੜਾ ਭੂਤ ਚੜ੍ਹਿਆ ਹੋਇਆ ਹੈ, ਉਹ ਇੱਕ ਵੋਟ ਜਿਹੜੀ ਤੁਹਾਡੀ 1 ਜੂਨ ਨੂੰ ਪੈਣੀ ਆ, ਉਹ ਇੱਕ ਪਰਚੀ ਦੇ ਨਾਲ ਇਹਨਾਂ ਦਾ ਜਿਹੜਾ ਸੱਤਾ ਦਾ ਭੂਤ ਹੈ ਉਹ ਲਾਹਿਆ ਜਾ ਸਕਦਾ। ਮੇਰੀ ਇਹ ਬੇਨਤੀ ਸਾਰੇ ਸਮਾਜ ਨੂੰ, ਕੱਲੀ ਕੱਲੀ ਵੋਟ ਆ ਜਿਹੜੀ, ਤੁਸੀਂ ਜਿਹੜੀ ਮਰਜ਼ੀ ਪਾਰਟੀ ਨੂੰ ਪਾਓ। ਮੈਂ ਕਿਸੇ ਪਾਰਟੀ ਦੀ ਜਿਵੇਂ ਕਹਿੰਦੇ ਵਕਾਲਤ ਨਹੀਂ ਕਰਦਾ ਕਿ ਤੁਸੀਂ ਇਹ ਪਾਰਟੀ ਨੂੰ ਪਾਓ, ਪਰ ਇਹਨਾਂ ਨੂੰ ਵੋਟ ਨਾ ਪਾਇਓ, ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾ ਦਿਓ।
ਤੁਸੀਂ ਕੋਈ ਇਹਦੇ ਉੱਪਰ ਜਿਹੜਾ ਹੈਗਾ ਕਾਰਵਾਈ ਦੀ ਵੀ ਮੰਗ ਕਰਦੇ ਹੋ ਕਿ ਕੋਈ ਸਰਕਾਰ ਨੂੰ ਵੀ ਇਹਦੇ ਉੱਪਰ ਜਿਹੜਾ ਹੈਗਾ ਐਕਸ਼ਨ ਲੈਣਾ ਚਾਹੀਦਾ?
ਬਿਲਕੁਲ, ਭਗਵੰਤ ਮਾਨ ਜੀ ਨੂੰ ਅਸਲ ਤਾਂ ਮੈਂ ਕਹਿੰਦਾ ਜੇ ਉਹ ਜਿਵੇਂ ਆਪਾਂ ਕਹਿੰਦੇ ਕੋਈ ਜ਼ਮੀਰ ਉਹਦੀ ਕੰਮ ਕਰਦੀ ਹੈ, ਲਾਲਜੀਤ ਭੁੱਲਰ ਸਾਹਿਬ ਨੂੰ ਆਪੇ ਅਸਤੀਫਾ ਦੇ ਦੇਣਾ ਚਾਹੀਦਾ। ਬਹੁਤ ਵੱਡੀ ਉਹ ਤੋਂ ਗਲਤੀ ਹੋਈ ਹੈ, ਮਾਫੀ ਵੀ ਮੰਗ ਲੈਣੀ ਚਾਹੀਦੀ ਹੈ, ਅਸਤੀਫਾ ਦੇਣਾ ਚਾਹੀਦਾ ਹੈ। ਜੇ ਉਹ ਅਸਤੀਫਾ ਨਹੀਂ ਦਿੰਦਾ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਤੋਂ ਉਹਨਾਂ ਦਾ ਅਸਤੀਫਾ ਲੈ ਲੈਣਾ ਚਾਹੀਦਾ ਕਿ ਭਾਈ ਅਸਤੀਫਾ ਦੇ ਤੇ ਤੂੰ ਇਹਦੇ ਕਾਬਲ ਨਹੀਂ ਹੈਗਾ। ਫਿਰ ਸ਼ਾਇਦ ਥੋੜ੍ਹਾ ਬਾਹਲਾ ਸਾਡੇ ਸਮਾਜ ਦੇ ਜਿਹੜੇ ਜਿਵੇਂ ਕਹਿੰਦਾ ਜ਼ਖਮਾਂ ਤੇ ਮੱਲਮ ਲੱਗ ਸਕਦੀ ਹੈ।
ਕੀ ਲੱਗਦਾ ਸ਼ਬਦਾਂ ਦੀ ਮਰਿਆਦਾ ਜਿਹੜੀ ਹੈਗੀ ਹੈ ਭੁੱਲੀ ਜਾ ਰਹੀ ਹੈ ਉਹਨਾਂ ਵੱਲੋਂ?
ਬਿਲਕੁਲ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ, ਇਕੱਲੇ ਉਹਦੀ ਗੱਲ ਨਹੀਂ ਹੈ। ਰਾਜਨੀਤੀ ਦੀ ਜਿਹੜੇ ਲੀਡਰ ਨੇ, ਜਿਹੜੇ ਅਖਾੜੇ ਦੇ ਵਿੱਚ ਨੇ, ਅਖਾੜੇ ਤੋਂ ਬਾਹਰ ਨੇ, ਸਾਰੇ ਆਪਣੀ ਜਿਹੜੀ ਮਰਜ਼ਾਦਾ ਭੁੱਲਦੇ ਜਾ ਰਹੇ ਨੇ, ਜਦੋਂ ਕਿ ਸਾਡੇ ਮੂੰਹ ਦੇ ਵਿੱਚੋਂ ਜਿਹੜੀਆਂ ਗੱਲਾਂ ਸ਼ੋਭਾ ਨਹੀਂ ਦਿੰਦੇ, ਭਾਵੇਂ ਵਿਧਾਨ ਸਭਾ ਦੇ ਵਿੱਚ ਭਾਵੇਂ ਵਿਧਾਨ ਸਭਾ ਤੋਂ ਬਾਹਰ। ਜਿਹੜਾ ਹਾਲ ਐਤਕੀ ਨੰਗਾ ਨਾਚ ਵਿਧਾਨ ਸਭਾ ਦੇ ਵਿੱਚ ਦੇਖਿਆ, ਇਹੋ ਜਿਹਾ ਹਾਲ ਮੇਰਾ ਖਿਆਲ ਹੈ ਕਦੇ ਵੀ ਕਿਸੇ ਨੇ ਦੇਖਿਆ ਨਹੀਂ ਜਾਂਦਾ। ਇਹ ਨਿੰਦਣਯੋਗ ਹੈ। ਹਮੇਸ਼ਾ ਮੇਰੀ ਬੇਨਤੀ ਹੈ ਸਾਰੇ ਰਾਜਨੀਤਿਕਾਂ ਨੂੰ ਕਿ ਵਿਧਾਨ ਸਭਾ ਦੇ ਵਿੱਚ, ਉਹਦੇ ਦਾਇਰੇ ਦੇ ਵਿੱਚ ਜਿਹੜੀ ਮਰਜ਼ਾਦਾ ਹੈ ਸ਼ਬਦਾਵਲੀ, ਉਹਨੂੰ ਅਸੀਂ ਠੀਕ ਰੱਖੀਏ, ਇੱਕ ਦੂਜੇ ਦਾ ਸਤਿਕਾਰ ਦੇ ਕੇ ਅਸੀਂ ਸੰਬੋਧਨ ਕਰੀਏ। Thank you ਜੀ।